ਵਾਹਿਗੁਰੂ ਜੀ ਕੀ ਫਤਿਹ। ਹਰ ਧਾਰਮਿਕ ਗ੍ਰੰਥ ਦੇ ਅੰਦਰ ਇਹ ਲਿਖਿਆ ਮਿਲਦਾ ਹੈ ਵੀ ਝੂਠ ਨਹੀਂ ਬੋਲਣਾ ਚਾਹੀਦਾ। ਧਾਰਮਿਕ ਬੁਲਾਰੇ ਸਟੇਜਾਂ ਤੋਂ ਕਹਿੰਦੇ ਨੇ ਝੂਠ ਨਹੀਂ ਬੋਲਣਾ ਚਾਹੀਦਾ, ਕਹਿੰਦੇ ਰਾਜਨੀਤਿਕ ਵੀ ਨੇ, ਸਾਰੇ ਕਹਿੰਦੇ ਨੇ। ਪਰ ਦੁਨੀਆ ਦੇ ਅੰਦਰ ਅਗਰ ਸੱਚ ਤੇ ਝੂਠ ਨੂੰ ਪੈਰਲਲ ਖੜਾ ਕਰ ਲਿਆ ਜਾਏ ਨਾ, ਤੇ ਸੱਚ ਦਾ ਜਿਹੜਾ ਕੱਦ ਉਹ ਰਹਿ ਜਾਏਗਾ ਦਸ ਫੁੱਟ, ਝੂਠ ਦਾ ਕੱਦ ਜਾਏਗਾ ਸੌ ਫੁੱਟ ਉੱਚਾ। ਬਹੁਤ ਉਚਾਈ ਤੇ ਖੜਾ ਹੈ ਝੂਠ ਅੱਜ ਵੀ। ਔਰ ਸਭ ਤੋਂ ਜ਼ਿਆਦਾ ਝੂਠ ਜਿਹੜਾ ਚੱਲਦਾ ਹੈ ਨਾ, ਸਭ ਤੋਂ ਜ਼ਿਆਦਾ ਝੂਠ ਉਹ ਧਾਰਮਿਕ ਅਖਵਾਉਣ ਵਾਲੇ ਲੋਕਾਂ ਵਿੱਚ ਚੱਲਦਾ ਹੈ, ਧਰਮ ਦੇ ਅਦਾਰਿਆਂ ਵਿੱਚ ਚੱਲਦਾ ਹੈ, ਧਾਰਮਿਕ ਲੋਕਾਂ ਵਿੱਚ ਚੱਲਦਾ ਹੈ ਤੇ ਧਰਮ ਦੀ ਆੜ ਵਿੱਚ ਚੱਲਦਾ ਹੈ, ਧਰਮ ਦਾ ਨਾਂ ਲੈ ਕੇ ਚੱਲਦਾ ਹੈ। ਧਾਰਮਿਕ ਲੀਡਰ ਝੂਠ ਬੋਲਦੇ ਨੇ, ਪਖੰਡੀ ਸਾਧ ਝੂਠ ਬੋਲਦੇ ਨੇ, ਪ੍ਰਚਾਰਕ ਝੂਠ ਬੋਲਦੇ ਨੇ ਬਹੁਤ ਸਾਰੇ, ਔਰ ਸਾਡੇ ਢਾਡੀ ਵੀਰ ਬਹੁਤ ਸਾਰਾ ਝੂਠ ਬੋਲਦੇ ਨੇ। ਮੈਂ ਸਾਰਿਆਂ ਨੂੰ ਕਲਾਵੇ ਵਿੱਚ ਨਹੀਂ ਲੈ ਰਿਹਾ, ਮੈਂ ਗੱਲ ਕਰ ਰਿਹਾ ਵੀ ਜਿਹੜੇ ਵੀ ਧਰਮ ਦੇ ਨਾਲ ਹੋ ਕੇ ਤੁਰਨ ਵਾਲੇ ਲੋਕ ਨੇ, ਉਹਨਾਂ ਦੇ ਅੰਦਰ ਕੋਈ ਵੀ ਆ ਜਾਏ, ਉਹ ਬੁਲਾਰੇ ਝੂਠ ਬੋਲਦੇ ਨੇ। ਔਰ ਬੋਲਦੇ ਵੀ ਗੁਰੂਆਂ ਦੇ ਨਾਂ ਦੇ ਉੱਤੇ ਨੇ। ਆਪਣੀ ਗੱਲ ਨੂੰ ਸੱਚ ਸਾਬਤ ਕਰਨ ਵਾਸਤੇ ਆਪਣੀ ਗੱਲ ਗੁਰੂ ਦੇ ਮੂੰਹ ਵਿੱਚ ਪਾ ਦਿੰਦੇ ਨੇ ਵੀ ਆਹ ਗੱਲ ਗੁਰੂ ਜੀ ਨੇ ਕਹੀ, ਭਾਵੇਂ ਗੁਰੂ ਜੀ ਦੀ ਗੱਲ ਗੁਰਬਾਣੀ ਦੇ ਅੰਦਰ ਬਿਲਕੁਲ ਉਹਦੇ ਉਲਟੀ ਹੋਵੇ, ਪਰ ਝੂਠ ਬੋਲਣ ਵੀ ਕਿਉਂ ਨਾ, ਕਿਉਂਕਿ ਉਹਨਾਂ ਦਾ ਝੂਠ ਵਿਕਦਾ ਹੈ। ਜਿਹਦਾ ਪਾਣੀ ਵਿਕਦਾ ਹੋਵੇ, ਇੱਕ ਦਾ ਦੁੱਧ ਨਾ ਵਿਕਦਾ ਹੋਵੇ, ਤੇ ਫਿਰ ਜਿਹਦਾ ਪਾਣੀ ਵਿਕਦਾ ਹੈ ਉਹ ਕਿਉਂ ਮੱਝਾਂ ਗਾਵਾਂ ਖੁਰਲੀ ਤੇ ਬੰਨੇਗਾ, ਪੱਠੇ ਪਾਏਗਾ, ਦਾਣਾ ਤੂੜੀ ਪਾਏਗਾ, ਫਿਰ ਉਹਨਾਂ ਦੀ ਸਾਰ ਸੰਭਾਲ ਕਰੇਗਾ, ਫਿਰ ਆਪ ਉਹਨਾਂ ਨਾਲ ਗੋਹੇ ਨਾਲ ਗੋਹਾ ਹੋਣਾ ਪਏਗਾ, ਤਾਂ ਦੁੱਧ ਮਿਲੇਗਾ, ਤਾਂ ਵੇਚੇਗਾ। ਕਿਉਂ ਇੰਨਾ ਜਫਰ ਚੱਲੇਗਾ ਜਿਹਦਾ ਪਾਣੀ ਵਿਕਦਾ ਹੋਵੇ, ਨਲਕੇ ਤੋਂ ਭਰਿਆ ਤੇ ਵੇਚ ਦਿੱਤਾ। ਝੂਠ ਬੋਲਿਆ ਜਾ ਰਿਹਾ ਹੈ, ਕੋਈ ਸਵਾਹ ਵੇਚੀ ਜਾ ਰਿਹਾ ਹੈ ਝੂਠ ਬੋਲ ਕੇ, ਕੋਈ ਘੋੜਿਆਂ ਦੀ ਲਿੱਦ ਵੇਚੀ ਜਾ ਰਿਹਾ ਹੈ, ਕੋਈ ਕਿਸੇ ਢੰਗ ਨਾਲ ਕੋਈ ਖੜਾਵਾਂ ਨੂੰ, ਕੋਈ ਚੋਲਿਆਂ ਨੂੰ ਵੇਚੀ ਜਾ ਰਿਹਾ ਹੈ, ਕੋਈ ਬੌਲੀ ਦੇ ਪਾਣੀ ਨੂੰ ਵੇਚੀ ਜਾ ਰਿਹਾ, ਕੋਈ ਸਰੋਰਾਂ ਸਰੋਵਰਾਂ ਦੇ ਪਾਣੀ ਨੂੰ ਵੇਚੀ ਜਾ ਰਿਹਾ, ਕੋਈ ਗੁਰੂਆਂ ਦੇ ਨਾਮ ਤੇ ਕਥਾ ਕਹਾਣੀਆਂ ਵੇਚੀ ਜਾ ਰਿਹਾ, ਕੋਈ ਮਿੱਟੀ ਖਵਾ ਕੇ ਬੱਚੇ ਦੇਈ ਜਾ ਰਿਹਾ, ਕੋਈ ਗੰਢਿਆਂ ਦੇ ਨਾਲ ਬੱਚੇ ਦੇਈ ਜਾ ਰਿਹਾ, ਕੋਈ ਸੇਬਾਂ ਦੇ ਨਾਲ ਬੱਚੇ ਦੇਈ ਜਾ ਰਿਹਾ, ਤੇ ਕਈ ਐਵੇਂ ਬਸ ਉਹਨਾਂ ਆਖਿਆ ਗੱਡੀ ਕੱਢ ਦੇ, ਪੁਲ ਚੌੜਾ ਹੋ ਜਾਏਗਾ, ਪੁਲ ਚੌੜਾ, ਇਸ ਤਰ੍ਹਾਂ ਹੀ ਕਰੀ ਜਾ ਰਿਹਾ। ਤੋ ਦੁਬਾਰਾ ਮੈਂ ਕਹਿੰਦਾ, ਧਰਮ ਦੀ ਦੁਨੀਆ ਦੇ ਅੰਦਰ ਸਭ ਤੋਂ ਵਧੀਕ ਝੂਠ ਬੋਲਿਆ ਜਾ ਰਿਹਾ ਹੈ ਤੇ ਧਾਰਮਿਕ ਲਿਬਾਸ ਪਾਉਣ ਵਾਲੇ, ਧਰਮ ਦਾ ਵੈਸੇ ਲਿਬਾਸ ਨਹੀਂ ਹੈ, ਪਰ ਜਿਹੜਾ ਲੋਕਾਂ ਨੇ ਚਲੋ ਮੰਨ ਲਿਆ, ਮੈਂ ਉਹਦੀ ਮਨੌਤ ਵਾਲੇ ਲਿਬਾਸ ਦੀ ਗੱਲ ਕਰਦਾ। ਜਿਨ੍ਹਾਂ ਨੇ ਉਹ ਲਿਬਾਸ ਪਾਇਆ ਉਹ ਬੋਲਦੇ ਨੇ, ਜਿਹੜੇ ਧਾਰਮਿਕ ਅਖਵਾਉਣ ਵਾਲੇ ਨੇ ਉਹ ਬੋਲਦੇ ਨੇ, ਔਰ ਉਹਨਾਂ ਦਾ ਝੂਠ ਵਿਕਦਾ ਹੈ ਤੇ ਸੱਚ ਤੋਂ ਅੱਗੇ ਵਿਕਦਾ ਹੈ। ਪਿੱਛੇ ਜਿਹੇ ਇੱਕ ਪਖੰਡੀ ਸਾਧ ਨੇ ਸਟੇਜ ਤੇ ਖਲੋ ਕੇ ਕਹਿ ਵੀ ਦਿੱਤਾ ਸੀ, ਲੋਕ ਕਹਿੰਦੇ ਨੇ ਅਖੇ ਸਵਾਹ ਵੇਚਦਾ ਧੂਣੇ ਦੀ, ਕਹਿੰਦਾ ਮੇਰੀ ਵਿਕਦੀ ਤੇ ਮੈਂ ਵੇਚ ਰਿਹਾ, ਸ਼ਰੇਆਮ ਉਹਨੇ ਕਹਿ ਦਿੱਤਾ। ਖੈਰ, ਵੈਸੇ ਤੇ ਦੁਕਾਨਦਾਰ ਝੂਠ ਬੋਲਦਾ ਹੈ, ਵਪਾਰੀ ਬੋਲਦਾ ਹੈ, ਸਰਕਾਰੀ ਤੇ ਗੈਰ ਸਰਕਾਰੀ ਮੁਲਾਜ਼ਮ ਝੂਠ ਬੋਲਦਾ ਹੈ, ਸਾਰੀ ਦੁਨੀਆ ਦੇ ਅੰਦਰ ਚੱਲਦਾ ਹੈ।
ਰਾਜਨੀਤਿਕ ਝੂਠ ਬੋਲਦਾ ਹੈ। ਚਲੋ ਰਾਜਨੀਤਿਕ ਦਾ ਤੇ ਕੰਮ ਹੀ ਝੂਠ ਬੋਲਣਾ ਹੈ, ਉਹ ਰਾਜਨੀਤਿਕ ਝੂਠ ਬੋਲਦਾ ਹੈ। ਧਾਰਮਿਕ ਲੋਕ ਝੂਠ ਬੋਲਦੇ ਨੇ, ਪਰ ਅਫਸੋਸ ਪਤਾ ਕਿ ਕਿਉਂ ਹੁੰਦਾ ਹੈ? ਜਿਸ ਜਗ੍ਹਾ ਦੇ ਉੱਤੇ ਬਹਿ ਕੇ ਸੱਚ ਪੜ੍ਹਿਆ ਜਾਣਾ ਸੀ, ਪੜ੍ਹਾਇਆ ਜਾਣਾ ਸੀ, ਸਿੱਖਿਆ ਜਾਣਾ ਸੀ, ਸਿਖਾਇਆ ਜਾਣਾ ਸੀ, ਝੂਠ ਦਾ ਬੋਲਬਾਲਾ ਹੀ ਉੱਥੇ ਚੱਲ ਰਿਹਾ। ਗੁਰਦੁਆਰਿਆਂ ਦੇ ਅੰਦਰ, ਮੰਦਰਾਂ ਦੇ ਅੰਦਰ, ਮਸੀਤਾਂ ਦੇ ਅੰਦਰ, ਧਾਰਮਿਕ ਅਦਾਰਿਆਂ ਦੇ ਅੰਦਰ, ਡੇਰਿਆਂ ਦੇ ਅੰਦਰ ਝੂਠ ਦਾ ਬੋਲਬਾਲਾ ਹੀ ਉੱਥੇ ਚੱਲ ਰਿਹਾ। ਗੁਰੂਆਂ ਦਾ ਨਾਂ ਲੈ ਕੇ ਕਹਾਣੀਆਂ ਘੜੀਆਂ ਜਾ ਰਹੀਆਂ ਨੇ, ਕਹਾਣੀਆਂ ਗੁਰੂ ਦੇ ਮੂੰਹ ਵਿੱਚ ਪਾਈਆਂ ਜਾ ਰਹੀਆਂ ਨੇ, ਲੋਕਾਂ ਦੇ ਅੱਗੇ ਪਰੋਸੀਆਂ ਜਾ ਰਹੀਆਂ ਨੇ, ਝੂਠ ਵੇਚਿਆ ਜਾ ਰਿਹਾ, ਉਹਨਾਂ ਦਾ ਵਿਕ ਵੀ ਰਿਹਾ। ਗੱਪ ਕਹਾਣੀਆਂ ਲਿਖੀਆਂ ਜਾ ਰਹੀਆਂ ਨੇ, ਸੁਣਾਈਆਂ ਜਾ ਰਹੀਆਂ ਨੇ ਤੇ ਨਾਂ ਧਰਮ ਦਾ ਲੈ ਕੇ। ਤੇ ਮਸਲਾ ਸਿਰਫ ਪੈਸੇ ਦਾ ਹੈ, ਕਿਉਂਕਿ ਲੋਕਾਂ ਦੇ ਕੰਨ ਝੂਠ ਸੁਣ ਸੁਣ ਕੇ ਇੰਨੇ ਪੱਕ ਗਏ ਨੇ, ਆਦੀ ਹੋ ਗਏ ਨੇ ਵੀ ਅੱਜ ਉਹਨਾਂ ਨੂੰ ਗੁਰਬਾਣੀ ਦੀ ਬਿਲਕੁਲ ਸਪਸ਼ਟ ਅਗਰ ਕੋਈ ਸਮਝ ਦੇਣਾ ਚਾਹੇ, ਸੱਚ ਦੱਸਣਾ ਚਾਹੇ, ਤੇ ਉਹਨਾਂ ਨੂੰ ਸੱਚ ਅੱਜ ਝੂਠ ਲੱਗਣਾ ਸ਼ੁਰੂ ਹੋ ਗਿਆ। ਇੰਨਾ ਝੂਠ ਦਾ ਤਗੜਾ ਬੋਲਬਾਲਾ ਹੈ। ਜਦੋਂ ਕੋਈ ਮੰਨ ਲਓ ਤੁਸੀਂ ਦੋ, ਚਾਰ, ਪੰਜ, ਦਸ ਬੰਦੇ ਕਿਧਰੇ ਜੁੜ ਕੇ ਬੈਠੇ ਹੋ ਕਿਸੇ ਮਹਿਫਲ ਦੇ ਅੰਦਰ, ਵਿਆਹ ਸ਼ਾਦੀ ਦੇ ਅੰਦਰ, ਕਿਸੇ ਜਗ੍ਹਾ ਤੇ, ਜਦੋਂ ਕੋਈ ਕਿਸੇ ਸ਼ਹਿਰ ਬਾਰੇ, ਜਗ੍ਹਾ ਬਾਰੇ, ਬੰਦੇ ਬਾਰੇ ਗੱਲ ਕਰੇ ਤੇ ਦਸਾਂ ਬੰਦਿਆਂ ਅੰਦਰ ਬਹਿ ਕੇ ਕਰੇ ਵੀ ਫਲਾਣਾ ਸ਼ਹਿਰ ਇੰਨਾ ਚੰਗਾ ਹੈ, ਉਹਦੇ ਇਸ ਪਾਸੇ ਆਹ ਜਗ੍ਹਾ ਹੈ, ਆਹ ਚੀਜ਼ ਵੇਖਣ ਵਾਲੀ ਹੈ, ਉੱਥੇ ਇੱਕ ਦਰਿਆ ਹੈ, ਝੂਠ ਮਾਰੇ, ਉਹਦੇ ਵਿੱਚੋਂ ਦਸਾਂ ਬੰਦਿਆਂ ਵਿੱਚੋਂ ਕਿਸੇ ਨੇ ਇੱਕ ਦੋ ਚੌਂ ਨੇ ਉਹ ਜਗ੍ਹਾ ਪਹਿਲਾਂ ਵੇਖੀ ਹੋਵੇ, ਉਹ ਟੋਕ ਦਿੰਦੇ ਨੇ। ਉਹ ਕਹਿੰਦੇ ਨੇ ਯਾਰ ਗੱਪਾਂ ਮਾਰਦਾ ਨਾ ਮਾਰ। ਕਿਉਂ? ਕਿਉਂਕਿ ਉਹ ਜਗ੍ਹਾ ਤੇ ਮੈਂ ਹੀ ਵੇਖੀ, ਮੈਂ ਪੰਜਾਹ ਵਾਰੀ ਉਸ ਜਗ੍ਹਾ ਤੇ ਜਾ ਕੇ ਆਇਆ। ਜਾਂ ਜਿਹੜੇ ਬੰਦੇ ਬਾਰੇ ਤੂੰ ਗੱਲ ਕਹਿ ਰਿਹਾ ਉਸ ਬੰਦੇ ਬਾਰੇ ਤੇ ਮੈਂ ਵੀ ਜਾਣਦਾ, ਤੂੰ ਝੂਠ ਕਿਉਂ ਬੋਲ ਰਿਹਾ? ਬੰਦੇ ਟੋਕ ਦਿੰਦੇ ਨੇ। ਪਰ ਜਦੋਂ ਧਰਮ ਦੀ ਆੜ ਲੈ ਕੇ, ਧਰਮ ਦਾ ਪਰਦਾ ਬਣਾ ਕੇ ਝੂਠ ਬੋਲਿਆ ਜਾਂਦਾ ਨਾ, ਬੰਦੇ ਟੋਕਦੇ ਨਹੀਂ। ਪੜ੍ਹੇ ਲਿਖੇ ਵੈਲ ਐਜੂਕੇਟਿਡ ਵੀ ਸਿਰ ਸੁੱਟ ਕੇ ਅੱਖਾਂ ਬੰਦ ਕਰਕੇ ਹਿਲਾਈ ਜਾਣਗੇ, ਹਿਲਾਈ ਜਾਣਗੇ, ਸਿਰ ਹਿਲਾਈ ਜਾਣਗੇ। ਅੱਛਾ, ਕਾਮਨ ਸੈਂਸ ਵੀ ਕੰਮ ਨਹੀਂ ਕਰਦੀ ਵੀ ਨੱਕ ਚੋਂ ਮੈਲ ਕੱਢ ਕੇ ਪਰਮਾਣੂ ਖਤਮ ਕੀਤਾ ਜਾ ਰਿਹਾ। ਕਾਮਨ ਸੈਂਸ ਵੀ ਉਹਨਾਂ ਦੀ ਕੰਮ ਨਹੀਂ ਕਰਦੀ ਵੀ ਪੜ੍ਹੇ ਲਿਖੇ ਹੋ ਵੀ ਜਿਹੜੀ ਇਹ ਗੱਪ ਕਹਾਣੀ ਸੁਣਾ ਰਿਹਾ ਹੈ ਵੀ ਇਹ ਗੱਪ ਕਹਾਣੀ ਇਹ ਸੱਚ ਲੱਗਦੀ ਹੈ ਤੁਹਾਨੂੰ? ਜਾਂ ਉਹਨੂੰ ਕਹੋ ਵੀ ਗੁਰਬਾਣੀ ਦੇ ਅੰਦਰ ਕੋਈ ਗੱਲ ਇੱਦਾਂ ਦੀ ਸੁਣਾ, ਜਾਂ ਉਹਨੂੰ ਕਹੋ ਵੀ ਗੁਰੂਆਂ ਦੇ ਇੰਨੇ ਇੰਨੇ ਕਸ਼ਟ ਆਏ, ਗੁਰੂਆਂ ਨੇ ਇੱਦਾਂ ਕੰਮ ਕਿਉਂ ਨਾ ਕੀਤਾ? ਖੈਰ ਉਹ ਇੱਕ ਵੱਖਰਾ ਵਿਸ਼ਾ ਹੈ। ਤੁਸੀਂ ਗੱਪ ਕਹਾਣੀਆਂ ਸੁਣ ਸੁਣ ਕੇ ਇੰਨੇ ਆਦੀ ਹੋ ਗਏ ਹੋ, ਇੰਨੇ ਪੱਕ ਗਏ ਹੋ ਵੀ ਤੁਹਾਨੂੰ ਸੱਚ ਝੂਠ ਲੱਗਦਾ ਹੈ ਤੇ ਝੂਠ ਹੀ ਸੱਚ ਲੱਗਦਾ ਹੈ। ਤੇ ਜਿਨ੍ਹਾਂ ਦਾ ਝੂਠ ਸੱਚ ਤੋਂ ਅੱਗੇ ਖਲੋਤਾ ਹੋਵੇ ਉਹ ਫਿਰ ਸੱਚ ਦੇ ਪਿੱਛੇ ਮਿਹਨਤ ਵੀ ਕਿਉਂ ਕਰਨਗੇ, ਸੱਚ ਕਿਉਂ ਵੇਚਣਗੇ ਤੁਹਾਨੂੰ? ਤੋ ਖੈਰ ਮੇਰੀ ਪ੍ਰਚਾਰਕਾਂ ਨੂੰ ਇੱਕ ਰਿਕੁਐਸਟ ਹੈ, ਤੇ ਖਾਸ ਕਰਕੇ ਉਹਨਾਂ ਪ੍ਰਚਾਰਕਾਂ ਨੂੰ ਜਿਹੜੇ ਪ੍ਰਚਾਰਕ ਸੱਚ ਨੂੰ ਸਮਝਦੇ ਨੇ। ਮੈਂ ਨਾਂ ਨਹੀਂ ਲੈਂਦਾ, ਕੁਝ ਪ੍ਰਚਾਰਕ ਨੇ ਜਿਹੜੇ ਬੋਲਣ ਲੱਗਿਆਂ ਇਹ ਗੱਲ ਕਹਿ ਦੇਣਗੇ, ਵਿਦਵਾਨਾਂ ਨੇ ਮੇਰੇ ਨਾਲ ਸਹਿਮਤ ਤੇ ਨਹੀਂ ਹੋਣਾ, ਪਰ ਮੈਂ ਗੱਲ ਤੱਥਾਂ ਦੇ ਆਧਾਰ ਤੇ ਕਹਿਣ ਲੱਗਾ। ਇਹ ਜਦੋਂ ਤੂੰ ਗੱਲ ਬੋਲੀ ਨਾ, ਉਦੋਂ ਹੀ ਤੇਰੇ ਅੰਦਰ ਦੀ ਜ਼ਮੀਰ ਦੀ ਆਵਾਜ਼ ਆਈ ਸੀ ਵੀ ਤੂੰ ਝੂਠ ਬੋਲਣ ਲੱਗਾ ਹੈ, ਤੇ ਉਹ ਝੂਠ ਦੇ ਉੱਤੇ ਪਰਦਾ ਪਾਉਣ ਲਈ ਤੂੰ ਇਹ ਲਫ਼ਜ਼ ਬੋਲ ਦਿੱਤੇ ਵੀ ਵਿਦਵਾਨਾਂ ਨੇ ਇਸ ਗੱਲ ਦੇ ਨਾਲ ਸਹਿਮਤ ਤੇ ਨਹੀਂ ਹੋਣਾ। ਜਦੋਂ ਤੈਨੂੰ ਪਤਾ ਹੈ ਸਹਿਮਤ ਨਹੀਂ ਹੋਣਾ, ਗੁਰੂ ਸਹਿਮਤ ਨਹੀਂ, ਵਿਦਵਾਨ ਸਹਿਮਤ ਨਹੀਂ, ਤੇ ਤੂੰ ਸੁਣਾ ਕਿਉਂ ਰਿਹਾ ਇਦਾਂ ਦੀਆਂ ਗੱਪ ਕਹਾਣੀਆਂ? ਖੈਰ, ਝੂਠ ਦਾ ਬੋਲਬਾਲਾ ਹੈ। ਕਹਿੰਦੇ ਨੇ ਸੱਚ ਬੋਲੋ, ਸੱਚ ਬੋਲੋ, ਪਰ ਸੱਚ ਬੋਲਿਆ ਨਹੀਂ ਜਾ ਰਿਹਾ, ਬਲਕਿ ਗੁਰਬਾਣੀ ਵੀ ਸਹੀ ਸਹੀ ਢੰਗ ਦੇ ਨਾਲ, ਸੱਚ ਤਰੀਕੇ ਦੇ ਨਾਲ ਅੱਗੇ ਪੇਸ਼ ਨਹੀਂ ਕੀਤੀ ਜਾ ਰਹੀ। ਉਹਦੇ ਵਿੱਚ ਵੀ ਅਦਲ ਬਦਲ ਕਰਕੇ, ਆਪਣੀ ਸੋਚ ਦੀ ਮਿਲਾਵਟ ਕਰਕੇ ਗੁਰਬਾਣੀ ਨੂੰ ਅੱਗੇ ਪੇਸ਼ ਕੀਤਾ ਜਾ ਰਿਹਾ ਹੈ। ਬਾਜ ਆਓ ਇਹਨਾਂ ਹਰਕਤਾਂ ਤੋਂ। ਤੁਹਾਡੀ ਇੱਕ ਗਲਤੀ ਕੌਮ ਦੀ ਪਿੱਠ ਦੇ ਅੰਦਰ ਛੁਰਾ ਮਾਰਨ ਵਾਲੀ ਹਰਕਤ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।